ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਫਰੂਟ ਨੇਮ, ਠੀਕ ਹੈ, ਪੰਜਾਬੀ ਵਿੱਚ ਕਰਾਂਗੇ ਫਲਾਂ ਦੇ ਨਾਮ, ਠੀਕ ਹੈ। ਇੰਗਲਿਸ਼ ਵਿੱਚ ਵੀ ਕਰਾਂਗੇ ਤੇ ਪੰਜਾਬੀ ਵਿੱਚ ਵੀ ਕਰਾਂਗੇ, ਠੀਕ ਹੈ। ਹਾਂਜੀ, ਤਾਂ ਫਸਟ ਵਰਡ ਕੀ ਹੈ ਸਾਡੇ ਕੋਲ? ਐਪਲ। ਐਪਲ ਨੂੰ ਪੰਜਾਬੀ ਵਿੱਚ ਕੀ ਲਿਖਾਂਗੇ? ਸੇਬ। ਸੇਬ, ਠੀਕ ਹੈ, ਸੇਬ। ਨੈਕਸਟ ਵਰਡ ਕੀ ਹੈ ਸਾਡੇ ਕੋਲ? ਬਨਾਨਾ। ਬਨਾਨਾ ਨੂੰ ਅਸੀਂ ਕੀ ਬੋਲਾਂਗੇ ਪੰਜਾਬੀ ਵਿੱਚ? ਕੇਲਾ। ਥਰਡ ਹੈ ਔਰੇਂਜ। ਔਰੇਂਜ ਨੂੰ ਅਸੀਂ ਕੀ ਲਿਖਾਂਗੇ ਪੰਜਾਬੀ ਦੇ ਵਿੱਚ? ਸੰਤਰਾ। ਸੰਤਰਾ, ਸੰਤਰਾ। ਅੱਗੇ ਹੈ ਗ੍ਰੇਪਸ। ਗ੍ਰੇਪਸ ਨੂੰ ਪੰਜਾਬੀ ਵਿੱਚ ਕਹਿੰਦੇ ਹਨ ਅੰਗੂਰ। ਅੰਗੂਰ। ਅੱਗੇ ਹੈ ਗਾਵਾ। ਗਾਵਾ ਨੂੰ ਅਸੀਂ ਪੰਜਾਬੀ ਵਿੱਚ ਕੀ ਕਵਾਂਗੇ? ਅਮਰੂਦ। ਅਮਰੂਦ। ਉਸ ਤੋਂ ਅੱਗੇ ਹੈ ਵਾਟਰਮੈਲਨ। ਵਾਟਰਮੈਲਨ ਨੂੰ ਅਸੀਂ ਪੰਜਾਬੀ ਵਿੱਚ ਕੀ ਲਿਖਾਂਗੇ? ਤਰਬੂਜ। ਤਰਬੂਜ। ਹਾਂਜੀ, ਅੱਗੇ ਕੀ ਹੈ? ਪੀਅਰ। ਪੀਅਰ ਨੂੰ ਅਸੀਂ ਪੰਜਾਬੀ ਵਿੱਚ ਲਿਖਾਂਗੇ ਨਾਖ। ਮੈਂਗੋ। ਮੈਂਗੋ ਨੂੰ ਅਸੀਂ ਕੀ ਲਿਖਾਂਗੇ ਪੰਜਾਬੀ ਵਿੱਚ? ਐੜੇ ਤੇ ਟਿੱਪੀ ਬੱਬਾ, ਅੰਬ। ਉਸ ਤੋਂ ਅੱਗੇ ਹੈ ਪਪਾਇਆ। ਪਪਾਇਆ ਨੂੰ ਅਸੀਂ ਕੀ ਲਿਖਾਂਗੇ? ਪ ਪੀਤਾ। ਪੰਜਾਬੀ ਵਿੱਚ ਹੋਏਗਾ ਪਪੀਤਾ। ਲੀਚੀ। ਲੀਚੀ ਨੂੰ ਕੀ ਲਿਖਾਂਗੇ? ਲੀਚੀ ਨੂੰ ਲਿਖਾਂਗੇ ਲੀਚੀ। ਲੀਚੀ, ਲੀਚੀ, ਠੀਕ ਹੈ, ਲੱਲੇ ਨੂੰ ਹੀ ਚੱਚੇ ਨੂੰ ਹੀ, ਲੀਚੀ। ਅੱਗੇ ਹੈ ਪੋਮਗ੍ਰੈਨੇਟ। ਪੋਮਗ੍ਰੈਨੇਟ ਨੂੰ ਅਸੀਂ ਲਿਖਾਂਗੇ ਪੰਜਾਬੀ ਵਿੱਚ ਅਨਾਰ, ਠੀਕ ਹੈ, ਅਨਾਰ। ਨੈਕਸਟ ਹੈ ਚੀਕੂ। ਚੀਕੂ ਨੂੰ ਅਸੀਂ ਕੀ ਲਿਖਾਂਗੇ ਪੰਜਾਬੀ ਵਿੱਚ? ਚੀਕੂ, ਠੀਕ ਹੈ, ਸੇਮ ਵਰਡ ਰਹੇਗਾ ਚੀਕੂ। ਕੋਕੋਨਟ ਨੂੰ ਕੀ ਲਿਖਾਂਗੇ ਅਸੀਂ? ਕੋਕੋਨਟ ਨੂੰ ਲਿਖਾਂਗੇ ਅਸੀਂ ਨਾਰੀਅਲ।
ਨਾਰੀਅਲ। ਚੈਰੀ। ਚੈਰੀ ਨੂੰ ਵੀ ਅਸੀਂ ਸੇਮ ਵਰਡ ਰੱਖਾਂਗੇ, ਚੈਰੀ। ਪੰਜਾਬੀ ਵਿੱਚ ਵੀ ਅਸੀਂ ਇਸ ਨੂੰ ਚੈਰੀ ਲਿਖਾਂਗੇ। ਪਲਮ। ਪਲਮ ਹੁੰਦਾ ਆਲੂ ਬੁਖਾਰਾ, ਆਲੂ ਬੁਖਾਰਾ। ਨੈਕਸਟ ਹੈ ਪੀਚ। ਪੀਚ ਹੁੰਦਾ ਆੜੂ। ਲੈਮਨ। ਲੈਮਨ ਨੂੰ ਪੰਜਾਬੀ ਵਿੱਚ ਬੋਲਦੇ ਆ ਨਿੰਬੂ। ਨੈਕਸਟ ਹੈ ਡੇਟ। ਡੇਟ ਹੁੰਦਾ ਹੈ ਪੰਜਾਬੀ ਵਿੱਚ ਖਜੂਰ। ਖ ਜੂ ਰ, ਖਜੂਰ। ਇੱਕ ਵਾਰੀ ਅਸੀਂ ਇਸ ਨੂੰ ਰੀਡ ਕਰ ਲੈਂਦੇ ਹਾਂ। ਐਪਲ ਸੇਬ, ਬਨਾਨਾ ਕੇਲਾ, ਔਰੇਂਜ ਸੰਤਰਾ, ਗ੍ਰੇਪਸ ਅੰਗੂਰ, ਗਾਵਾ ਅਮਰੂਦ, ਵਾਟਰਮੈਲਨ ਤਰਬੂਜ, ਪੀਅਰ ਨਾਖ, ਮੈਂਗੋ ਅੰਬ, ਪਪਇਆ ਪਪੀਤਾ, ਲੀਚੀ ਲੀਚੀ, ਪੋਮਗ੍ਰੇਨੇਟ ਅਨਾਰ, ਚੀਕੂ ਚੀਕੂ, ਕੋਕੋਨਟ ਨਾਰੀਅਲ, ਚੈਰੀ ਚੈਰੀ, ਪਲਮ ਆਲੂ ਬੁਖਾਰਾ, ਪੀਚ ਆੜੂ, ਲੈਮਨ ਨਿੰਬੂ, ਡੇਟ ਖਜੂਰ। ਤਾਂ ਐਸੀ Fruits Name ਤੇ ਨਾਲ ਹੀ ਪੰਜਾਬੀ ਦੇ ਵਿੱਚ ਫਲਾਂ ਦੇ ਨਾਮ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।